Gallan vicho gal ਪ੍ਰੋਗਰਾਮ ਦੇ ਤਹਿਤ ਤੁਹਾਡਾ ਸਭ ਦਾ ਸਵਾਗਤ ਹੈ। ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਗੱਲ ਇਹ ਵੇ ਵੀ ਆਪਾਂ ਗੱਲ ਕਰ ਰਹੇ ਸੀ ਸਕੂਲਾਂ ਦੀ। ਜਦੋਂ ਸਕੂਲ 'ਚ ਹੁੰਦੇ ਆ ਤੇ ਤਾਂ ਬਹੁਤ ਕੁਝ ਹੁੰਦਾ ਹੈ। ਸਭ ਕੁਝ ਤਾਂ ਨਹੀਂ ਦੱਸਿਆ ਜਾ ਸਕਦਾ, ਲੇਕਿਨ ਬਹੁਤ ਕੁਝ ਦੱਸਣ ਦੀ ਕੋਸ਼ਿਸ਼ ਕਰਾਂਗੇ। ਇੱਕ ਗੱਲ ਤਾਂ ਤੁਸੀਂ ਸੁਣੀ ਹੋਣੀ ਹੈ, first impression is the last impression. ਅੱਠਵੀਂ ਤੋਂ ਬਾਅਦ ਨੌਵੀਂ ਵਿੱਚ ਤਾਂ ਬਿਠਾ ਦਿੱਤਾ। ਛੇਵੀਂ ਥੋੜ੍ਹੀ ਬਹੁਤੀ ਅੰਗਰੇਜ਼ੀ ਸਿੱਖਣੀ ਸ਼ੁਰੂ ਕੀਤੀ ਸੀ ਹੌਲੀ ਹੌਲੀ, ਕਿਉਂਕਿ ਮੇਰੇ ਫਾਦਰ ਟੀਚਰ ਸਨ, ਸਾਨੂੰ ਬਹੁਤ ਵਧੀਆ ਇੰਗਲਿਸ਼ ਸਿਖਾਉਂਦੇ ਸੀਗੇ। ਇੱਕ ਇੱਕ ਵਰਡ ਦਾ, ਇੱਕ ਇੱਕ ਵਰਡ ਏ ਤੋਂ ਲੈ ਕੇ ਜ਼ੈਡ ਤੱਕ ਦੇ ਸਾਨੂੰ ਪੇਜਿਸ ਦੇ ਪੇਜਿਸ ਵੀ ਏ ਨਾਲ ਭਰ ਦਿਓ ਦੋ ਚਾਰ ਪੇਜਿਸ, ਨਾਲੇ ਬੋਲੀ ਜਾਓ A B B C C D D, ਇੱਦਾਂ ਕਰਕੇ ਉਹ ਪੜ੍ਹਾਉਂਦੇ ਸੀਗੇ ਸਾਨੂੰ। ਅਤੇ ਬੱਚੇ ਅਸੀਂ ਪੜ੍ਹ, ਮੈਂ ਕਹਿੰਦੀ ਸੀ ਆ ਗਿਆ, ਕਹਿੰਦੇ ਨਹੀਂ, ਸਾਰੀ ਉਮਰ ਦੇ ਵਿੱਚ ਵਾਸਤੇ ਯਾਦ ਰੱਖਣ ਵਾਸਤੇ ਇਹ ਪੰਜਾਹ ਵਾਰੀ ਲਿਖਣਾ ਜ਼ਰੂਰੀ ਹੈ। Don't worry about copies. ਮੇਰੇ ਫਾਦਰ ਕਾਪੀਆਂ ਜਿਹੜੀਆਂ ਨੇ, ਕਿਤਾਬਾਂ ਤਾਂ ਇੱਕੋ ਵਾਰੀ ਲਿਆਉਣੀਆਂ ਹੁੰਦੀਆਂ, ਕਾਪੀਆਂ ਦੇ ਮਣਾਂ ਮੂੰਹ ਕਾਪੀਆਂ ਜਿਹੜੀਆਂ ਪੇਪਰ ਮਿਲ 'ਚੋਂ ਕਢਾ ਕੇ ਇੱਕ ਥਾਂ ਦੇ ਉੱਤੇ ਸਟੋਰ ਦੇ ਵਿੱਚ ਐਡਾ ਵੱਡਾ ਢੇਰ ਲਾ ਦਿੰਦੇ ਸੀ ਔਰ ਸਾਨੂੰ ਕਦੇ ਨਹੀਂ ਕਿਸੇ ਨੇ ਪੁੱਛਿਆ ਸੀ ਕਾਪੀ ਕਦੋਂ ਕੱਢੀ, ਕਿਉਂ ਕੱਢੀ, ਕਿੰਨੀਆਂ ਲੈ ਬੈਠੇ ਹੋ, ਕਿੰਨੀਆਂ ਭਰ ਬੈਠੇ ਹੋ। ਨੋ ਵੇ। ਗੱਲ ਮੈਂ ਕੁਛ ਹੋਰ ਕਰਨੀ ਹੈ। ਨੌਵੀਂ ਦਾ ਪੇਪਰ ਦਿੱਤੇ ਜਦੋਂ ਤੇ ਮੇਰੇ ਡੈਡੀ ਜੀ ਸਿਖਾਉਂਦੇ ਸੀ ਵੀ ਪੇਪਰ ਜਿਹੜੇ ਨੇ ਉਹ ਕਿਵੇਂ ਕਰਨਾ ਚਾਹੀਦਾ। ਉਹਨਾਂ ਨੇ ਕਹਿਣਾ ਵੀ ਜਿਹੜੇ ਗ੍ਰੈਮਰ ਹੁੰਦੇ ਨੇ, ਜਿਹੜੇ ਸਕੋਰਿੰਗ ਵਾਲੇ ਹੁੰਦੇ ਨੇ ਕੁਐਸਚਨਸ, ਉਹਨਾਂ ਨੂੰ ਪਹਿਲਾਂ ਕਰ ਲਿਆ ਕਰੋ। ਅੰਗਰੇਜ਼ੀ ਹੋਵੇ, ਹਿੰਦੀ ਹੋਵੇ, ਪੰਜਾਬੀ ਹੋਵੇ, ਉਹ ਪਹਿਲਾਂ, ਅਤੇ ਜਿਹੜਾ ਐਸੇ ਅਤੇ ਲੈਟਰ ਇਹ ਬਾਅਦ 'ਚ ਕਰਿਆ ਕਰੋ, ਇਹਦੇ ਵਿੱਚ ਨੰਬਰ ਕੱਟ ਜਾਂਦੇ ਨੇ, ਉਹਦੇ ਵਿੱਚ ਇੱਕ ਵੀ ਨੰਬਰ ਕੱਟਦਾ ਨਹੀਂ ਹੈਗਾ। ਮੈਂ ਕਿਹਾ ਠੀਕ ਹੈ ਜੀ। ਮੈਂ ਪੇਪਰ ਕਰ ਲਿਆ, ਮੈਨੂੰ ਟਾਈਮ ਦਾ ਪਤਾ ਹੀ ਨਹੀਂ ਲੱਗਾ ਬਾਈ ਚਾਂਸ। ਇੱਕ ਤਾਂ ਆਦਤ ਬੜੀ ਸੀ ਸਜਾ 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 ਕੇ ਲਿਖਣ ਦੀ। ਪੇਪਰ ਕਹਿੰਦੇ ਜੀ ਟਾਈਮ is over. ਹਾਏ, ਮੇਰਾ ਤਾਂ ਕਲੇਜਾ ਹੀ ਬਾਹਰ ਆ ਗਿਆ, ਮੈਂ ਤਾਂ ਐਸੇ ਹੀ ਨਹੀਂ ਲਿਖਿਆ ਸੀ ਅਜੇ। ਮੈਂ ਲਿਖਣਾ ਸ਼ੁਰੂ ਕੀਤਾ my best friend ਦਾ ਐਸੇ, ਅਤੇ ਮੈਂ ਇੰਗਲਿਸ਼ ਦੇ ਵਿੱਚ ਦੋ ਲਾਈਨਾਂ ਲਿਖੀਆਂ, friends are divine gift, it is boon to humanity. ਇੱਦਾਂ ਕਰਕੇ ਮੈਂ ਦੋ ਲਾਈਨਾਂ ਉਹ ਲਿਖ ਦਿੱਤੀਆਂ ਅਤੇ ਮੈਡਮ ਨੇ ਪੇਪਰ ਖੋਹ ਲਿਆ।
ਘਰ ਆ ਕੇ ਮੈਂ ਡਰਦਿਆਂ ਡੈਡੀ ਨੂੰ ਦੱਸਿਆ ਨਹੀਂ ਵੀ ਮੇਰਾ ਪੇਪਰ ਇੱਦਾਂ ਛੁੱਟ ਗਿਆ। ਉਹਨਾਂ ਨੇ ਕਹਿਣਾ, ਘੜੀ ਹੱਥ 'ਚ ਬੰਨੀ ਸੀ ਅਤੇ ਤੂੰ ਵੇਖਿਆ ਕਿਉਂ ਨਾ? ਪੇਪਰ ਛੱਡਣ ਤੋਂ ਬੜੀਆਂ ਝਿੜਕਾਂ ਪੈਂਦੀਆਂ ਸੀਗੀਆਂ। ਖੈਰ ਜੀ, ਪੂਰਾ ਲੁਕੋ ਕੇ ਰੱਖਿਆ ਵੀ ਨਹੀਂ ਦੱਸਿਆ। ਪੇਪਰ ਮਿਲ ਗਏ। ਪੇਪਰ ਮਿਲੇ ਜਦੋਂ ਮੇਰਾ ਦਿਲ ਤੁੜਕ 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 ਕਰ ਰਿਹਾ ਸੀ ਵੀ ਇਹ ਕੀ, ਹੁਣ ਪੇਪਰ ਇੰਗਲਿਸ਼ ਦਾ ਮਿਲੇਗਾ ਅਤੇ ਮੇਰੇ ਨੰਬਰ ਤਾਂ ਬਹੁਤ ਥੋੜ੍ਹੇ ਹੋ ਜਾਣਗੇ, ਕਿਉਂਕਿ ਮੇਰਾ ਤਾਂ ਉਹ ਪੂਰਾ ਨਹੀਂ ਹੋਇਆ ਸੀ ਲਾਸਟ ਕੁਐਸਚਨ। ਅਤੇ ਪੇਪਰ ਆਇਆ ਅਤੇ ਜਦੋਂ ਮੇਰੇ ਕੋਲ ਆਇਆ ਤਾਂ ਮੈਨੂੰ ਹੁਣ ਐਗਜੈਕਟਲੀ ਯਾਦ ਨਹੀਂ ਹੈ, ਪਰ ਜੇ ਉਹ ਪੰਦਰਾਂ ਨੰਬਰਾਂ ਦਾ ਸੀ ਤਾਂ ਦੋ ਤਿੰਨ ਨੰਬਰ ਕੱਟੇ ਹੋਏ ਸੀ, ਦਸ ਤੋਂ ਉੱਪਰ ਨੰਬਰ ਮਿਲੇ ਸੀ। ਜੇ ਵੀਹਾਂ ਦਾ ਸੀ ਤਾਂ ਪੰਦਰਾਂ ਨੰਬਰ ਮਿਲੇ ਹੋਏ ਸੀ। ਅਤੇ ਮੈਂ ਤਾਂ ਉੱਠ ਕੇ ਚਲੀ ਗਈ ਮੈਮ ਕੋਲ, ਭੈਣ ਜੀ ਕਹਿੰਦੇ ਸਾਂ ਅਸੀਂ। ਮੈਂ ਕਿਹਾ, ਭੈਣ ਜੀ, ਇਹ ਤਾਂ ਮੈਂ ਕੁਐਸਚਨ ਪੂਰਾ ਨਹੀਂ ਕੀਤਾ, ਤੁਹਾਡੇ ਕੋਲ ਗਲਤੀ ਨਾਲ, ਭੈਣ ਜੀ ਨੂੰ ਕਹਿ ਰਹੀ ਹਾਂ, ਤੁਹਾਡੇ ਕੋਲ ਗਲਤੀ ਨਾਲ ਇਹਦੇ 'ਚ ਨੰਬਰ ਦਿੱਤੇ ਗਏ। ਮੇਰੇ ਭੈਣ ਜੀ ਮੈਨੂੰ ਜੱਫੀ 'ਚ ਲੈ ਕੇ ਕਹਿੰਦੇ, ਗਲਤੀ ਨਾਲ ਨਹੀਂ ਦਿੱਤੇ, ਜਿੰਨਾ ਵਧੀਆ ਪੇਪਰ ਤੇਰਾ ਸਾਰਾ ਹੋਇਆ ਹੋਇਆ ਉਹਦੇ ਤੋਂ ਇਹ ਪਤਾ ਲੱਗਦਾ ਤੈਨੂੰ ਪੇਪਰ ਆਉਂਦਾ ਸੀ, ਛੁੱਟ ਗਿਆ ਹੋਵੇਗਾ। ਦੋ ਲਾਈਨਾਂ ਜਿਹੜੀਆਂ ਨੇ ਉਹ ਹੀ ਦੱਸ ਰਹੀਆਂ ਨੇ ਕਿ ਤੈਨੂੰ ਐਸੇ ਵੀ ਬਹੁਤ ਵਧੀਆ ਆਉਂਦਾ ਸੀ। ਮੇਰੀਆਂ ਅੱਖਾਂ 'ਚ ਅੱਥਰੂ ਵੀ ਆ ਗਏ ਅਤੇ ਮੈਨੂੰ ਖੁਸ਼ੀ ਵੀ ਹੋਈ ਕਿ ਮੈਨੂੰ ਨੰਬਰ ਬੜੇ ਮਿਲ ਗਏ ਨੇ। ਅਤੇ ਫਿਰ ਮੈਂ ਮੈਡਮ ਨੂੰ ਕਿਹਾ ਵੀ ਮੈਨੂੰ ਤੁਸੀਂ ਇਹ ਪੇਪਰ ਘਰ ਵਾਸਤੇ ਦੇ ਸਕਦੇ ਹੋ? ਦਿੰਦੇ ਨਹੀਂ ਹੁੰਦੇ ਸੀ। ਅਤੇ ਮੈਨੂੰ ਦੇ ਸਕਦੇ ਹੋ, ਮੈਂ ਆਪਣੇ ਡੈਡੀ ਨੂੰ ਦਿਖਾਉਣਾ। ਉਹ ਕਹਿੰਦੇ, ਡੈਡੀ ਨੂੰ ਦਿਖਾਉਣਾ, ਪੂਰਾ ਨਾ ਕਰ ਲਈਂ ਐਸੇ ਕਿਤੇ ਵੀ ਹੁਣ ਝਰੀਟਾਂ ਮਾਰ ਕੇ ਲੈ ਜਾਵੇਂ ਨਾ, ਜਿਵੇਂ ਹੈਗਾ ਉਵੇਂ ਦਿਖਾ ਦੇ। ਮੈਂ ਕਿਹਾ ਠੀਕ। ਮੈਂ ਘਰ ਗਈ, ਘਰ ਜਾ ਕੇ ਮੈਂ ਆਪਣੇ ਫਾਦਰ ਨੂੰ ਦੱਸਿਆ। ਮੈਂ ਕਿਹਾ, ਮੈਂ ਤੁਹਾਨੂੰ ਦੱਸਿਆ ਨਹੀਂ ਸੀ, ਪਰ ਇਹ ਮੇਰੇ ਕਾ ਮੇਰਾ ਕੁਐਸਚਨ ਮੇਰੇ ਕੋਲੋਂ ਪੂਰਾ ਨਹੀਂ ਹੋਇਆ ਸੀ, ਪਰ ਮੈਨੂੰ ਇਹਦੇ ਵਿੱਚੋਂ ਨੰਬਰ ਪੂਰੇ ਮਿਲੇ ਨੇ। ਮੇਰੇ ਫਾਦਰ ਕਹਿੰਦੇ, ਇਹ ਨੰਬਰ ਜਿਹੜੇ ਨੇ ਇਹ ਸਿਰਫ ਐਸੇ ਦੇ ਨਹੀਂ ਹੈਗੇ, ਇਹ ਤੁਹਾਡੀ ਪਰਸਨੈਲਿਟੀ ਦੇ, ਇੰਪ੍ਰੈਸ਼ਨ ਦੇ। ਫਿਰ ਉਦੋਂ ਮੈਨੂੰ ਪਤਾ ਲੱਗਾ, ਮੇਰੇ ਫਾਦਰ ਕਹਿੰਦੇ ਸੀ, first impression is the last impression. ਜਦੋਂ ਤੁਸੀਂ ਕਿਸੇ ਨੂੰ ਪਹਿਲੀ ਵਾਰੀ ਮਿਲਦੇ ਹੋ, ਗੱਲਾਂ ਬਾਤਾਂ ਕਰਦੇ ਹੋ, ਤਾਂ ਜੋ ਇੰਪ੍ਰੈਸ਼ਨ ਤੁਹਾਡਾ ਉਹ ਬਣਦਾ ਫਿਰ ਉਹ ਤੁਹਾਡਾ ਜ਼ਿੰਦਗੀ ਭਰ ਰਹਿੰਦਾ ਵੇ। ਇਹ ਤਾਂ ਸੀਗੀ ਮੇਰੀ ਕਲਾਸ ਨੌਵੀਂ ਦੀ ਘਟਨਾ। ਅਤੇ ਇਸ ਘਟਨਾ ਨਾਲ ਮੈਨੂੰ ਬੜਾ ਬੂਸਟ ਮਿਲਿਆ, ਬੜਾ ਬੂਸਟ ਮਿਲਿਆ। ਉਸ ਤੋਂ ਬਾਅਦ ਘੜੀ ਜਿਹੜੀ ਹੈ ਉਹ ਰੱਖਣੀ ਕੋਲ, ਘੜੀ ਬੰਨ੍ਹ ਕੇ ਨਾ ਰੱਖਣੀ, ਘੜੀ ਇੱਥੇ ਪੇਪਰ ਦੇ ਨਾਲ ਰੱਖਣੀ ਤਾਂ ਕਿ ਕੋਈ ਚੀਜ਼ ਛੁੱਟ ਨਾ ਜਾਵੇ। ਉਸ ਨਾਲ ਫਿਰ ਮੈਨੂੰ ਰੀਜ਼ਨਿੰਗ ਟੈਸਟ ਜਿਹੜੇ ਸੀ ਬਹੁਤ ਵਧੀਆ ਹੈਲਪ ਮਿਲੀ। ਅਤੇ ਫਿਰ ਅਗਲੀ ਘਟਨਾ ਹੈਗੀ ਏ ਦਸਵੀਂ ਦੀ, ਉਹ ਤੁਹਾਨੂੰ ਮੈਂ ਹੁਣੇ ਅਗਲੇ ਐਪੀਸੋਡ ਵਿੱਚ ਦੱਸਦੀ ਹਾਂ।